ਡਾਕਟਰ ਸ਼੍ਰੀਨਿਵਾਸ ਬੌਬੀ ਮਕਮੂਲਾ ਨੂੰ ਹੁਣ ਇੱਕ ਬੇਹੱਦ ਹੀ ਵੱਡਾ ਅਹੁਦਾ ਦਿੱਤਾ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਵਿੱਚ ਹੁਣ ਇੱਕ ਵੱਡਾ ਅਹੁਦਾ ਤੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੋਈ ਭਾਰਤੀ ਮੂਲ ਦਾ ਵਿਅਕਤੀ ਜੋ ਹੈ ਪ੍ਰਧਾਨ ਬਣਿਆ ਹੈ। ਦੱਸ ਦਈਏ ਕਿ ਹੁਣ ਇੱਕ ਸੌ ਅੱਸੀਵੇਂ ਪ੍ਰਧਾਨ ਜਿਹੜਾ ਉਹਨਾਂ ਨੂੰ ਬਣਾਇਆ ਗਿਆ ਹੈ ਤੇ ਇੱਕ ਸੌ ਅਠੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਭਾਰਤੀ ਸੋ- ਜਿਹੜਾ ਪ੍ਰਧਾਨ ਬਣਾਇਆ ਗਿਆ ਹੋਵੇ। ਦੱਸ ਦਈਏ ਕਿ ਹੁਣ ਡਾਕਟਰ ਅ, ਜੋ ਮਕਮੂਲਾ ਨੇ, ਉਹਨਾਂ ਦੇ ਨਾਲ ਜੋ ਕੁਝ ਹੋਇਆ ਜਿਸ ਤਰੀਕੇ ਦੇ ਨਾਲ, ਤਾਂ ਦੱਸ ਦਈਏ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਅ, ਜਿਹੜੀ ਬ੍ਰੇਨ ਦੇ ਵਿੱਚ ਟਿਊਮਰ ਜਿਹੜਾ ਅੱਠ ਸੈਂਟੀਮੀਟਰ ਪਾਇਆ ਗਿਆ ਸੀਗਾ ਤੇ ਮੈਡੀਕਲ ਸੁਵਿਧਾਵਾਂ ਦੇ ਨਾਲ ਨੱਬੇ ਪ੍ਰਤੀਸ਼ਤ ਉਸ ਟਿਊਮਰ ਨੂੰ ਠੀਕ ਕੀਤਾ ਗਿਆ ਸੀ। ਪਰ ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਅ, ਡਾਕਟਰ ਜਿਹੜੇ ਨੇ ਉਹ ਪੈਸੇ ਜ਼ਿਆਦਾ ਲੈਂਦੇ ਨੇ ਤੇ ਸਾਡਾ ਅ, ਜਿਹੜਾ ਬਹੁਤ ਜ਼ਿਆਦਾ ਸਮੇਂ ਖਰਾਬ ਹੋਵੇਗਾ, ਡਾਕਟਰਾਂ ਦਾ ਇੰਤਜ਼ਾਰ ਕਰਨਾ ਪਵੇਗਾ। ਇਹ- ਪਰ ਇਹ ਦੱਸ ਦਈਏ ਕਿ ਹਰ ਥਾਂ ਤੇ ਅਜਿਹਾ ਨਹੀਂ ਹੁੰਦਾ। ਕਈ ਥਾਵਾਂ ਤੇ ਬਹੁਤ ਅੱਛੇ ਟ੍ਰੀਟਮੈਂਟ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਲੋਕਾਂ ਦਾ ਸੁਧਾਰ ਹੁੰਦਾ ਹੈ, ਲੋਕਾਂ ਦਾ ਵਿਕਾਸ ਹੁੰਦਾ, ਉਹਨਾਂ ਦੀ ਸਿਹਤ ਸੁਧਰਦੀ ਹੈ। ਤੇ ਇਸ ਨੂੰ ਹੀ ਲੈ ਕੇ ਦੱਸ ਦਈਏ ਕਿ ਡਾਕਟਰ ਮਕਮੁੱਲਾ ਨੂੰ ਅੱਠ ਸੈਂਟੀਮੀਟਰ ਜਿਹੜਾ ਟਿਊਮਰ ਸੀਗਾ ਉਹ ਨੱਬੇ ਪ੍ਰਤੀਸ਼ਤ ਠੀਕ ਹੋਇਆ ਹੈ। ਮੈਡੀਕਲ ਸੁਵਿਧਾ ਉਹਨਾਂ ਨੂੰ ਵਧੀਆ ਜਿਹੜੇ ਢੰਗ ਨਾਲ ਦਿੱਤੀ ਗਈ ਹੈ ਤੇ ਇੱਥੇ ਲੋਕਾਂ ਦੇ ਮਨਾਂ 'ਚ ਡਰ ਹੁੰਦਾ ਹੈ ਕਿ ਜ਼ਿਆਦਾ ਪੈਸੇ ਲੱਗ ਜਾਣਗੇ। ਉਹ ਦੱਸਦੇ ਨੇ, ਸੋਚਦੇ ਨੇ ਕਿ ਬੀਮੇ ਦੇ ਹੀ ਤੌਰ ਤੇ ਹੀ ਪੈਸੇ ਜਿਹੜੇ ਰਿਕਵਰ ਹੋ ਜਾਣ, ਪਰ ਇਸੇ ਤਰੀਕੇ ਦੇ ਨਾਲ ਲੋਕ ਆਪਣੀ ਸਿਹਤ ਨੂੰ ਠੀਕ ਨਹੀਂ ਕਰ ਪਾਉਂਦੇ ਨੇ। ਤਾਂ ਇਹਨਾਂ ਚੀਜ਼ਾਂ ਸਾਰੀਆਂ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਹੁਣ ਬਿਆਨਬਾਜ਼ੀ ਹੋ ਰਹੀ ਹੈ, ਚਰਚਾਵਾਂ ਤੇਜ਼ ਨੇ, ਜਿਸ ਨੂੰ ਲੈ ਕੇ ਲਗਾਤਾਰ ਹੀ ਹੁਣ ਮਾਮਲਾ ਜਿਹੜਾ ਵਾ ਭਖ ਗਿਆ ਤੇ ਮੈਡੀਕਲ ਸੁਵਿਧਾਵਾਂ ਨੂੰ ਲੈਂਦੇ ਹੋਏ ਡਾਕਟਰਸ ਜਿਹੜੇ ਨੇ ਹਮੇਸ਼ਾ ਤਤਪਰ ਰਹਿੰਦੇ ਨੇ, ਪਰ ਲੋਕ ਕਿਤੇ ਨਾ ਕਿਤੇ ਡਰ ਜਾਂਦੇ ਨੇ। ਤਾਂ ਹੁਣ ਦੱਸ ਦਈਏ ਕਿ ਇੱਕ ਸੌ ਅੱਸੀਵਾਂ ਪ੍ਰਧਾਨ ਜਿਹੜਾ ਵਾ ਬਣਾਇਆ ਗਿਆ ਔਰ ਭਾਰਤੀ ਮੂਲ ਦਾ ਪਹਿਲੀ ਵਾਰ ਵਿਅਕਤੀ ਜਿਹੜਾ ਇਤਿਹਾਸ ਵਿੱਚ ਅਜਿਹਾ ਹੋਇਆ ਕਿ ਉਹ ਬਣਿਆ, ਤਾਂ ਬਹੁਤ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਹੈ। ਤਾਂ ਦੱਸ ਦਈਏ ਕਿ ਮੈਡੀਕਲ ਸੁਵਿਧਾਵਾਂ ਨੂੰ ਬਹੁਤ ਵੱਡੇ ਪੱਧਰ ਤੇ ਉੱਤੇ ਲਿਜਾਂਦਾ ਗਿਆ ਹੈ। ਲੋਕਾਂ ਨੂੰ ਇਹ ਸੁਵਿਧਾਵਾਂ ਪ੍ਰਦਾਨ ਕਰਨ ਦੇ ਲਈ ਬਹੁਤ ਵੱਡੇ ਪੱਧਰ ਤੇ ਕੰਮਕਾਜ ਕੀਤੇ ਗਏ ਨੇ, ਜਿੱਥੇ ਕਿ ਲੋਕ ਇਹ ਸੁਵਿਧਾਵਾਂ ਲੈ ਸਕਣ ਤਾਂ ਉਹਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ, ਜਿਸ ਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਚੀਜ਼ਾਂ ਕਾਫੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਅ, ਲੋਕ ਜਿਹੜੇ ਨੇ ਉਹ ਬਹੁਤ ਸਾਰੇ ਲੋਕ ਫਾਇਦਾ ਵੀ ਲੈ ਚੁੱਕੇ ਨੇ। ਤਾਂ ਪਰ ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਪੈਸਿਆਂ ਦੇ ਡਰ ਤੋਂ ਜਾਂ ਉਹਨਾਂ ਨੂੰ ਲੱਗਦਾ ਕਿ ਸਾਡਾ ਸਮੇਂ ਖਰਾਬ ਹੋਵੇਗਾ ਤਾਂ ਘਰ ਬੈਠੇ ਨੇ। ਪਰ ਇਹ ਹਰ ਵਾਰ ਨਹੀਂ ਹੁੰਦਾ ਕਿ ਕਈਆਂ ਨੂੰ ਬਹੁਤ ਵਧੀਆ ਟ੍ਰੀਟਮੈਂਟ ਮਿਲ ਜਾਂਦਾ ਹੈ, ਕਿ ਬਿਮਾਰੀ ਦੇ ਹਿਸਾਬ ਦੇ ਨਾਲ ਟ੍ਰੀਟਮੈਂਟ ਹੁੰਦਾ ਹੈ। ਕਈ ਵਾਰ ਬਿਮਾਰੀ ਜ਼ਿਆਦਾ ਫੈਲ ਜਾਂਦੀ ਹੈ ਤੇ ਟ੍ਰੀਟਮੈਂਟ ਔਖਾ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਨੁਕਸਾਨਦਾਇਕ ਚੀਜ਼ਾਂ ਬਣ ਜਾਂਦੀਆਂ ਨੇ। ਪਰ ਡਾਕਟਰ ਮਕਮੂਲਾ, ਜਿਨ੍ਹਾਂ ਦੇ ਅ, ਅੱਠ ਸੈਂਟੀਮੀਟਰ ਟਿਊਮਰ ਪਾਇਆ ਗਿਆ ਸੀਗਾ ਔਰ ਨੱਬੇ ਪ੍ਰਤੀਸ਼ਤ ਉਸ ਨੂੰ ਠੀਕ ਕੀਤਾ ਗਿਆ ਹੈ, ਤਾਂ ਮੈਡੀਕਲ ਜਿਹੜੀਆਂ ਐਸੋਸੀਏਸ਼ਨ ਦਾ ਪ੍ਰਧਾਨ ਉਹਨਾਂ ਨੂੰ ਅਮਰੀਕਾ ਦੇ ਵਿੱਚ ਬਣਾਇਆ ਗਿਆ ਔਰ ਪਹਿਲੀ ਵਾਰ ਭਾਰਤੀ ਮੂਲ ਦਾ ਵਿਅਕਤੀ ਪ੍ਰਧਾਨ ਬਣਿਆ, ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਤਿਹਾਸ ਵਾਲੀ ਮਾਣ ਵਾਲੀ ਗੱਲ ਹੈ ਕਿ ਇੱਕ ਭਾਰਤੀ ਮੂਲ ਦਾ ਵਿਅਕਤੀ ਜੋ ਹੈ ਹੁਣ ਪ੍ਰਧਾਨ ਬਣਿਆ। ਤਾਂ ਉਹਨਾਂ ਦੇ ਵੱਲੋਂ ਹੁਣ ਮੈਡੀਕਲ ਜਿਹੜੀ ਸੁਵਿਧਾਵਾਂ ਨੂੰ ਹੋਰ ਵੱਡੇ ਪੱਧਰ ਤੇ ਲਿਜਾਣ ਦੇ ਲਈ ਕੰਮਕਾਜ ਕਰਨ ਨੂੰ ਲੈ ਕੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਚੀਜ਼ਾਂ ਵੱਡੇ ਪੱਧਰ ਤੇ ਸਥਾਪਿਤ ਕੀਤੀਆਂ ਜਾ ਰਹੀਆਂ। ਤਾਂ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤੀ ਮੂਲ ਦੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ, ਜਿੱਥੇ ਕਿ ਲਗਾਤਾਰ ਹੀ ਹੁਣ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ। ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਨਾ ਜ਼ਰੂਰੀ ਬਣਦਾ ਹੈ।